ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰ ਭਰਾਵਾਂ ਨੂੰ। ਸਾਡੇ ਵੱਲੋਂ ਇਹ ਚੈਨਲ PritpalSingh ਫੌਜੀ ਐਂਡ Farmer fanbappude ਛੱਤੀ ਤੀਹ, ਇਸ ਚੈਨਲ ਤੇ ਤੁਹਾਡਾ ਹਾਰਦਿਕ ਸਵਾਗਤ ਹੈ ਜੀ। ਇਸ ਚੈਨਲ ਤੇ ਤੁਸੀਂ ਕਿਸਾਨਾਂ ਦੇ ਪ੍ਰਤੀ ਸਾਰੀਆਂ ਵੀਡੀਓ ਦੇਖੋਗੇ। ਕੋਸ਼ਿਸ਼ ਕਰਾਂਗੇ ਕਿ ਸਾਰੀਆਂ ਵੀਡੀਓ ਜੋ ਪਾਈਆਂ ਜਾਣ, ਉਹ ਕਿਸਾਨਾਂ ਦੇ ਪ੍ਰਤੀ ਪਾਈਆਂ ਜਾਣ, ਜੋ ਇਸ ਖੇਤੀ ਨੂੰ, sugarcane farming, ਗੰਨੇ ਦੀ ਖੇਤੀ ਨੂੰ ਲਾਹੇਵੰਦ ਬਣਾਉਣ ਲਈ ਜਾਂ Trunch vidi ਦੇ Nal laya gaana ਜਿਹੜਾ, ਉਹਨੂੰ ਕਾਮਯਾਬ ਕਰਨ ਲਈ ਪੰਜਾਬ ਦੇ ਵਿੱਚ ਗੁਰਦਾਸਪੁਰ ਜ਼ਿਲ੍ਹਾ ਪਿੰਡ ਆਲਮਾ ਦੇ ਵਿੱਚ ਤਕਰੀਬਨ ਪੰਜਾਹ ਸੱਠ ਕਿੱਲੇ ਦੀ ਖੇਤੀ ਅਸੀਂ ਕਰ ਰਹੇ ਹਾਂ ਔਰ ਇਹਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਪਹਿਲੀ ਵਾਰੀ ਲਾਇਆ ਔਰ ਪੂਰਾ ਕਾਮਯਾਬ ਕਰਨਾ ਹੈ। ਇਸ ਲਈ ਅੱਜ ਇਹ ਗੰਨਾ ਤਕਰੀਬਨ ਲਾਉਣ ਤੋਂ ਬਾਅਦ ਪਚਵੰਜਾ ਤੋਂ ਸੱਠ ਦਿਨ ਦਾ ਹੋ ਗਿਆ ਔਰ ਅਸ ਅਸੀਂ ਅੱਜ ਇਹਨੂੰ Talstar ਦੀ ਸਪਰੇਅ ਕਰ ਰਹੇ ਹਾਂ, ਜਿਹਦੇ ਨਾਲ ਕੋਈ ਕੀੜੀ ਨਾ ਲੱਗੇ ਜਾਂ ਕੋਈ ਹੋਰ ਛੋਟਾ ਮੋਟਾ ਰੋਗ ਬਿਮਾਰੀ ਜਿਹੜੀ ਆ ਉਹ ਨਾ ਲੱਗੇ। Talstar ਦੀ ਸਪਰੇਅ ਜਿਹੜੀ ਆ ਉਹ ਬਹੁਤ ਹੀ ਵਧੀਆ ਸਪਰੇਅ ਆ ਔਰ ਗਰੋਥ ਵੀ ਕਰਦੀ ਆ, ਰੰਗ ਵੀ ਵਧੀਆ ਬਣਾਉਂਦੀ ਆ ਗੰਨੇ ਦਾ। ਔਰ ਇਹ ਗੰਨਾ ਡਬਲ ਟਰੈਂਚ ਹੈ, ਸੋਲਾਂ ਇੰਚ ਦੀ ਵਿੱਥ ਤੇ ਲੱਗਿਆ ਹੋਇਆ। ਬਹੁਤ ਜ਼ਿਆਦਾ ਘੈਂਟ ਜਿਹੜਾ ਗੰਨਾ ਉੱਗਿਆ, ਉਗਾਈ ਬਹੁਤ ਵਧੀਆ ਵਾ ਇਹਦੀ। ਔਰ ਇਹਦੇ ਲਈ ਅਸੀਂ ਛੋਟਾ ਟਰੈਕਟਰ ਲਿਆ ਕੁਬੋਟਾ ਚੌਵੀ ਹਾਰਸ ਪਾਵਰ ਦਾ, ਜਿਹੜਾ ਕਿ ਇਹਦੇ ਵਿੱਚ ਚੱਲਦਾ ਬੈੱਡ ਦੇ ਉੱਪਰ। ਰੂਟਾਵੇਟਰ ਸਾਢੇ ਤਿੰਨ ਫੁੱਟ ਦਾ, ਹੱਲਾਂ ਬਣਾਈਆਂ ਪੰਜ, ਉਹ ਵੀ ਪੂਰੀਆਂ ਬੈੱਡ ਦੇ ਉੱਤੇ ਉੱਤੇ ਚੱਲਦੀਆਂ ਨੇ। ਮਤਲਬ ਇਹ 'ਚ ਕੱਖ ਨਹੀਂ ਹੋਏਗਾ। ਇਹ ਗੰਨਾ ਫੇਲ ਤਾਂ ਹੋਇਆ ਸੀ ਕਿਉਂਕਿ ਇਹਦੇ ਵਿੱਚੋਂ ਕੱਖ ਹੀ ਨਹੀਂ ਸੀ ਖਤਮ ਹੋਇਆ। ਜਦੋਂ ਕੋਈ ਵੀ ਫਸਲ ਹੈ, ਉਹਦੇ ਵਿੱਚ ਕੱਖ ਹੋ ਜਾਏਗਾ ਤੇ ਕੱਖ ਜਿਹੜੀ ਹੈ ਫਸਲ ਨੂੰ ਦਬਾ ਲੈਂਦੀ ਹੈ, ਇਸ ਕਰਕੇ ਉਹ ਫਸਲ ਕਾਮਯਾਬ ਨਹੀਂ ਹੁੰਦੀ। ਅਸੀਂ ਪਹਿਲਾਂ ਗੰਨਾ ਲਾਉਣ ਤੋਂ ਟਰੈਕਟਰ ਲਿਆਂਦਾ, ਉਹਦੇ ਸੰਦ ਬਣਾਏ ਸਾਰੇ, ਹੱਲਾਂ, ਰੋਟਾਵੇਟਰ। ਹੁਣ ਉਹਦਾ ਮਿੱਟੀ ਚਾੜਨ ਵਾਲਾ ਬਣਾਉਣਾ ਰਿਜਰ ਇੱਕ, ਜਿਹੜਾ ਇਹ ਗੰਨੇ ਨੂੰ ਮਿੱਟੀ ਚਾੜੇਗਾ। ਸਾਰੇ ਗੰਨੇ ਦੀ ਬਹੁਤ ਵਧੀਆ ਉਗਾਈ ਹੈ। ਬਾਈ ਕਿੱਲੇ ਤੋਂ ਵੀਹ ਕਿੱਲੇ ਦੇ ਕਰੀਬ ਗੰਨਾ ਜਿਹੜਾ ਉਹ ਕਣਕ ਦੇ ਵਿੱਚ ਹੈ, ਕਣਕ ਦੇ ਵਿੱਚ ਲਾਇਆ। ਉਹਦੀ ਵੀ ਵੀਡੀਓ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਚੈਨਲ ਤੇ ਤੁਸੀਂ ਦੇਖ ਸਕਦੇ ਹੋ ਗੰਨਾ।